ਤੁਸੀਂ ਕਾਫੀ ਦਿਰ ਤੂੰ ਖੜੇ ਹੋ ਇੰਨੀ ਗਰਮੀ ਦੇ ਵਿੱਚ ਤੁਹਾਡਾ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ ਔਰ ਅੱਜ ਦੇ ਇਸ ਸ਼ੁੱਭ ਦਿਹਾੜੇ ਉੱਤੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਔਰ ਰਾਸ਼ਟਰੀ ਅਧਿ ਜਗਤ ਪ੍ਰਕਾਸ਼ ਨੱਡਾ ਜੀ ਦਾ ਔਰ ਮੇਰੀ ਪਾਰਟੀ ਦੇ ਸਟੇਟ ਪ੍ਰੈਜ਼ੀਡੈਂਟ ਸੁਨੀ ਜਾਕਰ ਜੀ ਔਰ ਵੱਡੇ ਭਾਈ ਸਾਹਿਬ ਸੁਸ਼ੀਲ ਰਿੰਕੂ ਜੀ ਐਕਐਮਪੀ ਸੁਸ਼ੀਲ ਸ਼ਰਮਾ ਜ਼ਿਲ੍ਹਾ ਪ੍ਰੈਜ਼ੀਡੈਂਟ ਤੇ ਸਮੁੱਚੀ ਭਾਰਤ ਜਨਤਾ ਪਾਰਟੀ ਸੇ ਲੀਡਰਸ਼ਿਪ ਜਿਨੇ ਇੱਕ ਛੋਟੇ ਜਿਹੇ ਨਮਾਣੇ ਉੱਤੇ ਵਿਸ਼ਵਾਸ ਕੀਤਾ ਮੈਨੂੰ ਇਸ लायक ਸਮਝਿਆ ਅੱਜ ਪਾਰਟੀ ਨੇ ਟਿਕਟ ਦੇ ਕੇ ਮੈਨੂੰ ਜੋ ਨਵਾਜਿਆ ਤੇ ਮੈਂ ਜੋ ਜ਼ਰੂਰ ਪਾਰਟੀ ਦੀ ਝੋਲੀ 'ਚ ਜਿਹੜੀ ਟਿਕਟ ਜਿੱਤ ਕੇ ਪਾਵਾਂਗਾ। ਹੋਰ ਅੱਜ ਜਲੰਧਰ ਦੇ ਲੋਕਾਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਤੁਹਾਡੇ ਸਾਰਿਆਂ ਦੇ ਮਾਣਮ ਦੇ ਨਾਲ ਕਿ ਜਿਹੜੀ ਇਹ ਚੋਣ ਹੈ ਇਸ ਚੋਣ ਦੇ ਵਿੱਚ ਸੱਚ ਔਰ ਝੂਠ ਦੀ ਜਿਹੜੀ ਲੜਾਈ ਹੈ ਉਹਦਾ ਫੈਸਲਾ ਹੈ। ਇਹ ਕੋਈ ਪਾਰਟੀ ਦੀ ਵੋਟ ਨਹੀਂ ਲੋਕ ਸਮਝ ਕੇ ਪਾਣ ਲੋਕ ਅੱਜ 2.5 ਮਹੀਨਿਆਂ ਦਾ ਝੂਠ ਔਰ 10 ਸਾਲ ਦੀ ਜਿਹੜੀ ਸਚਾਈ ਦੇਸ਼ ਦੇ ਪ੍ਰਧਾਨ ਮੰਤਰੀ ਦੀ ਹੈ। ਮੈਂ ਇਹੀ ਕਹਾਂਗਾ ਜਲੰਧਰ ਦੇ ਲੋਕਾਂ ਨੂੰ ਉਹਨੂੰ ਦੇਖ ਕੇ ਸੋਚ ਕੇ ਸਮਝ ਕੇ ਵੋਟ ਦਿਓ ਕਿਉਂਕਿ ਪਹਿਲੇ ਜੋ ਹਾਲਾਤ ਜਲੰਧਰ ਦੇ ਬਣੇ ਆ ਅੱਜ ਅਸੀਂ ਬਹੁਤ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਆ ਕਿ ਜਲੰਧਰ ਦਾ ਅੱਜ ਨਗਰ ਨਿਗਮ ਤੋਂ ਲੈ ਕੇ ਡੀਸੀ ਆਫਿਸ ਤੇ ਜੋ ਹਾਲਾਤ ਹੈ ਤੁਸੀਂ ਸਾਰੇ ਮੇਰੇ মিডিਆ ਦੇ ਸਾਥੀ ਜਾਣਦੇ ਹੋ ਪਰ ਅੱਜ ਕਈ ਲੋਕ ਨਹੀਂ ਬੋਲਦੇ ਪਏ ਤੁਸੀਂ ਦੇਖਿਆ ਕਿ ਜੋ ਸੱਚ ਸੀ ਜਿੱਦਾਂ ਮੈਨੂੰ ਦਰਦ ਆ ਉਦਾਂ ਹੀ ਮੇਰੇ ਇੱਕ ਕਲੀਕ ਮੇਰੇ ਨਾਲ ਬਹੁਤ ਪਿਆਰ ਕਰਨ ਵਾਲੇ ਡਾਕਟਰ ਅਜੇ ਜਿਨ੍ਹਾਂ ਨੇ 10 ਦਿਨ ਪਹਿਲੇ ਅੰਮ੍ਰਿਤਸਰ ਦੇ ਵਿੱਚ ਜੋ ਸਰਕਾਰ ਦੀ ਸਚਾਈ ਸੀ ਉਹ ਜਨਤਾ ਵਿੱਚ ਲੈ ਕੇ ਆਂਦੀ ਪਰ ਉਹਨਾਂ ਨੂੰ ਦਬਾਅ ਤੋਂ ਬਾਅਦ ਦੁਆਰਾ ਵੀਡੀਓ ਪਾਣੀ ਪਈ ਇਹ ਹੀ ਗੱਲ ਹੈ ਅੱਜ ਸਾਰੇ ਜਿਹੜੇ 90 ਐਮਐਲਏ ਆ ਉਹਨਾਂ ਦੇ ਦਿਲਾਂ ਦੇ ਵਿੱਚ ਇਹ ਹੀ ਗੱਲ ਹੈ ਆਉਣ ਵਾਲੇ ਸਮੇਂ ਦੇ ਵਿੱਚ ਟਰਨ ਬਾਈ ਟਰਮ ਜਰੂਰ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਪਤਾ ਲੱਗੂਗੀ ਕਿ ਜਿਹੜਾ ਮੈਂ ਡਿਸੀਜਨ ਲਿਆ ਸੀ ਕਿਸ ਕਰਕੇ ਲਿਆ ਸੀ ਜੇ ਮੈਂ ਆਪਣੇ ਲੋਕਾਂ ਦੀ ਆਵਾਜ਼ ਨਹੀਂ ਉਠਾ ਸਕਦਾ ਮੈਂ ਆਪਣੇ ਲੋਕਾਂ ਦੀ ਵਿਧਾਨ ਸਭਾ ਤੇ ਗੱਲ ਨਹੀਂ ਕਰ ਸਕਦਾ ਜਦ ਮੈਂ ਗੱਲ ਰੱਖਣ ਦੀ ਕੋਸ਼ਿਸ਼ ਕਰਦਾ ਸੀ ਛੱਤੀਸਗੜ੍ਹ ਦੀਆਂ ਤਾਕਤਾਂ ਦਿੱਲੀ ਦੀਆਂ ਤਾਕਤਾਂ ਹਰਿਆਣੇ ਦੀਆਂ ਤਾਕਤਾਂ ਜਿਹੜੇ ਲੋਕ ਅੱਜ ਮੇਰੇ ਪੰਜਾਬ ਨੂੰ ਘੇਰ ਕੇ ਬੈਠੇ ਆ ਉਹ ਸਿਰਫ ਤੇ ਸਿਰਫ ਜਿਹੜੀ ਚੀਜ਼ ਟਿੱਕ ਲਿਖੀ ਹੁੰਦੀ ਦਿੱਲੀਓ ਵਟਸਐਪ ਤੇ ਜਿਹੜਾ ਮੈਸੇਜ ਆਂਦਾ ਸੀ ਜਾਂ ਸਪੀਕਰ ਸਾਹਿਬ ਵੱਲੋਂ ਜਿਹੜਾ ਮੈਸੇਜ ਆਂਦਾ ਉਹੀ ਮੈਂਬਰ ਔਰ ਐਮਐਲਏ ਮੰਤਰੀ ਉਸ ਹੌ ਉੱਥੇ ਬੋਲ ਸਕਦਾ ਸੀ ਪਰ ਮੈਂ ਉਸ ਚੀਜ਼ ਦੇ ਨਾਲ ਨਹੀਂ ਕੰਪਰੋਮਾਈਜ਼ ਕੀਤਾ ਇਸ ਕਰਕੇ ਅੱਜ ਮੈਂ ਤੁਹਾਡੇ ਸਾਹਮਣੇ ਖੜਾ ਐ ਐਡਾ ਜਿਹੜਾ ਫੈਸਲਾ ਮੈਂ ਸੁਸ਼ੀਲ ਰਿੰਕੂ ਜੀ ਨੇ ਲਿਆ ਇਹ ਸਿਫਟ ਸਿਰਫ ਆਪਣੇ ਲੋਕਾਂ ਦੇ ਕਰਕੇ ਹੁਣ ਜਿਹੜਾ ਸਮੇਂ ਐ ਆਪਣੇ ਲੋਕਾਂ ਦੇ ਲਈ ਜ਼ਰੂਰ ਬੋਲਾਂਗਾ ਵਿਧਾਨ ਸਭਾ ਦੇ ਵਿੱਚ ਅਗਰ ਲੋਕ ਮੇਰੇ ਤੇ ਵਿਸ਼ਵਾਸ ਕਰਦੇ ਆ ਮੈਨੂੰ ਮੌਕਾ ਦਿੰਦੇ ਆ ਮੈਨੂੰ ਹੁਣ ਕੋਈ ਵੀ ਤਾਕਤਾਂ ਨਹੀਂ ਰੋਕ ਸਕਦੀਆਂ ਮੈਂ ਆਪਣੇ ਹੱਕਾਂ ਦੀ ਲੜਾਈ ਲੜਨ ਦੇ ਲਈ ਜੋ ਕੇਂਦਰ ਤੋਂ ਜੋ ਪੈਸਾ ਚਾਹੀਦਾ ਵਾਦ ਤੋਂ ਵਾਦ ਲੈ ਕੇ ਬੜੀ ਜਲਦੀ ਜਲੰਧਰ ਦਾ ਜਿਹੜੀ ਕਾਰਪੋਰੇਸ਼ਨ ਚ ਚੁਣਨ ਵਾਲੀ ਆ ਜਲੰਧਰ ਦਾ ਜਿਹੜਾ ਮੇਅਰ ਹੈ ਉਹ ਭਾਰਤੀ ਜਨਤਾ ਪਾਰਟੀ ਦਾ ਬਣੇਗਾ ਆ ਜਲੰਧਰ ਦੇ ਲੋਕ ਕਿਸ ਜੀ ਨੂੰ ਸਿਰਫ ਇੰਤਜ਼ਾਰ ਕਰ ਰਹੇ ਆ ਜਿੱਦਾਂ ਜਲੰਧਰ ਦੇ ਇਸ ਮੇਅਰ ਸਾਹਿਬ ਦੀ ਚੋਣ ਤੇ ਜਲੰਧਰ ਦੇ ਲੋਕਾਂ ਨੇ ਇੱਕ ਐਸਾ ਇਮਾਨਦਾਰ ਲੜਕਾ ਵੜਾ ਦਿੱਤਾ ਜੋ ਕੋਈ ਸੇਵਾ ਕਰਨ ਵਾਲਾ ਤੇ ਮੈਨੂੰ ਪੂਰੀ ਉਮੀਦ ਹੈ ਕਿ ਕੇਂਦਰ ਵੱਲੋਂ ਭੇਜਿਆ ਸਮਰਥਨ ਜਿਹੜਾ ਪੈਸਾ ਪਹਿਲੇ ਗਲਤ ਹੱਥਾਂ ਦੇ ਵਿੱਚ ਲੱਗਿਆ ਸੀ ਹੁਣ ਚੰਗੇ ਹੱਥਾਂ ਚ ਆ ਕੇ ਜਲੰਧਰ ਸ਼ਹਿਰ ਦੀ ਜਿਹੜੀ ਤਰੱਕੀ ਦਾ ਡ੍ਰੀਮ ਲਿਆ ਸੀ ਉਸ ਡ੍ਰੀਮ ਨੂੰ ਪੂਰਾ ਕਰਾਂਗੇ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਮੈਂ ਧੰਨਵਾਦ ਕਰਦਾ ਰਵਿੰਦਰ ਇਹਦਾ ਮਤਲਬ ਧਮਕੀ ਉਹ ਲੋਕਾਂ ਨੂੰ ਧਮਕੀ ਦੇ ਰਿਹਾ ਮਹਿੰਦਰ ਭਗਤ ਜੀ ਮਹਿੰਦਰ ਭਗਤ ਜੀ ਦਾ ਮੈਂ ਨਹੀਂ बार-बार ਨਾਮ ਲੈਣਾ ਚਾਹੁੰਦਾ ਜਲੰਧਰ ਦੇ ਲੋਕ ਅਗਰ ਉਹਨਾਂ ਨੂੰ ਪਸੰਦ ਕਰਦੇ ਮਾਨ ਜੋ ਸ਼੍ਰੀ ਮਹਿੰਦਰ ਭਗਤ ਜੀ ਅਗਰ ਲੋਕਾਂ ਦੇ ਵਿੱਚ ਵਿੱਚਰਦੇ ਹੁੰਦੇ ਤੇ ਲੋਕ ਦੋ ਵਾਰੀ ਨਹੀਂ ਨਕਾਰਦੇ ਜਲੰਧਰ ਦੇ ਲੋਕਾਂ ਨੇ ਦੋ ਵਾਰੀ ਨਕਾਰ ਕੇ ਉਹਨਾਂ ਨੂੰ ਘਰ ਬਿਠਾਇਆ ਅੱਜ ਉਹ ਤੇ ਆਪਣੇ ਆਪ ਨੂੰ ਰਾਜਨੀਤਿਕ ਅੰਨੀ ਦੂ ਚਲੇ ਗਏ ਜਲੰਧਰ ਵੈਸ ਤੋਂ 15 ਕਿਲੋਮੀਟਰ ਦੂਰ ਜਾ ਕੇ ਉਹਨਾਂ ਨੇ ਇੱਕ ਵੱਡਾ ਮਹਿਲ ਲਿਆ ਉਸ ਮਹਿਲਾਂ ਦੇ ਵਿੱਚ ਗਰੀਬਾਂ ਦੀ ਐਂਟਰੀ ਨਹੀਂ ਹੈ ਅਗਰ ਸਿਰਫ ਸਿਰਫ ਮੇਰਾ ਕੋਈ ਬੋਲਣਾ ਕੋਈ ਹੋ ਸਕਦਾ ਕੜਵਾ ਪਰ ਜਲੰਧਰ ਦੇ ਲੋਕਾਂ ਦੇ ਲਈ ਮੇਰੇ ਮਨ ਦੇ ਵਿੱਚ ਬੜਾ ਦਰਦ ਹੈ ਉਸ ਦਰਦ ਦੇ ਕਰਕੇ ਅੱਜ ਤੁਹਾਡੇ ਸਾਹਮਣੇ ਬੈਠੇ ਆ ਮੈਨੂੰ ਕੋਈ ਲਾਲਚ ਨਹੀਂ ਹੈ ਕਿ ਜਦੋਂ ਮੇਰਾ ਕੋਈ ਪਰਿਵਾਰ ਦਾ ਸਿਆਸੀ ਜੀ ਕਰਦਾ ਅਗਰ ਕੋਈ ਵੱਡੀ ਕੁਰਸੀ ਤੇ ਬੈਠਿਆ ਹੋਵੇ ਤੇ ਮੈਂ ਇਹ ਉਹੀ ਲੋਕ ਹੈ ਜਿਹੜੇ ਸਿਆਲਕੋਟ ਤੋਂ ਚੱਲ ਕੇ ਆਏ ਸੀ ਸਾਈਕਲ ਵੀ ਨਹੀਂ ਸੀ ਕਿੱਦਾਂ 20 ਸਾਲਾਂ ਦੇ ਵਿੱਚ ਅੱਜ ਅਰਬਾਂ ਕਰੋੜਾਂ ਰੁਪਏ ਦੇ ਮਹਿਲ ਬਣ ਗਏ ਅੱਜ ਕਿਉਂ ਨਹੀਂ ਗਰੀਬ ਆਦਮੀ ਨੂੰ ਟਿਕਟ ਮਿਲੀ ਅੱਜ ਕਿਉਂ ਨਹੀਂ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ ਜਿਨ੍ਹਾਂ 21 ਲੋਕਾਂ ਨੇ ਟਿਕਟ ਅਪਲਾਈ ਕੀਤੀ ਆ ਆਮ ਘਰਾਂ ਦੇ ਬੱਚਿਆਂ ਨੇ ਉਹਨਾਂ ਨੂੰ ਟਿਕਟ ਕਿਉਂ ਨਹੀਂ ਮਿਲੀ ਅੱਜ ਟਿਕਟ ਕਿੰਨੂੰ ਮਿਲੀ ਆ ਜਿਹੜਾ ਅਰਬਪਤੀ ਕਰੋੜਪਤੀ ਕੈਂਡੀਡੇਟ ਉਹ ਮਿਲਿਆ ਪਾਰਟੀ ਨੂੰ ਇਸ ਕਰਕੇ ਜਿਹੜੀ ਇਹ ਲੜਾਈ ਆ ਜਿਹੜੀ 10 ਤਰੀਕ ਲੋਕ ਫੈਸਲਾ ਕਰਨਗੇ ਉਹ ਝੂਠ ਔਰ ਸੱਚ ਦੇ ਉੱਤੇ ਆ ਜੇਲ ਮੈਂ ਜਲੰਧਰ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਆਪਣੇ ਵੱਲੋਂ ਆਪਣੀ ਪਾਰਟੀ ਵੱਲੋਂ ਕਿ ਜੇ ਜਲੰਧਰ ਦੀ ਡਿਵੈਲਪਮੈਂਟ ਜਲੰਧਰ ਦੇ ਮੁੱਦੇ ਜਿਹੜੇ ਭਗਵੰਤ ਜੀ ਨੇ ਵਾਅਦੇ ਕੀਤੇ ਸੀ ਅਗਰ ਉਹਨਾਂ ਜੋ ਇੱਕ ਵਾਅਦਾ ਵੀ ਪੂਰਾ ਕੀਤਾ ਹੈ ਅਗਰ ਮੇਰੀ ਕਿਸੇ ਮਾਂ ਨੂੰ ਪੈਸੇ ਮਿਲੇ ਆ ਮੇਰੀ ਭੈਣ ਨੂੰ ਪੈਸੇ ਮਿਲੇ ਆ ਤੇ ਜਰੂਰ ਵੋਟ ਆਮਾਦਮੀ ਨੂੰ ਦਿਓ ਮੈਂ ਨਹੀਂ ਕਹਿੰਦਾ 1 ਮਿੰਟ 43000 ਨੌਕਰੀ ਪੂਰੇ ਪੰਜਾਬ ਚ ਮੁੱਖ ਮੰਤਰੀ ਸਾਹਿਬ ਕਹਿੰਦੇ ਦਿੱਤੀ ਹੈ 43000 ਨੌਕਰੀ ਪੂਰੇ ਪੰਜਾਬ ਦੇ ਵਿੱਚ ਜਲੰਧਰ ਵੈਸਟ ਦੀ ਲਿਸਟ ਲੈ ਕੇ ਜਰੂਰ ਆਣ ਕਿੰਨੀਆਂ ਨੌਕਰੀਆਂ ਜਲੰਧਰ ਵੈਸਟ ਸੇ ਮਿਲੀਆਂ ਉਹ 43000 ਦੇ ਵਿੱਚੋਂ 360 ਨੌਕਰੀਆਂ ਮੇਰੇ ਹਿੱਸੇ ਦੀਆਂ ਬਣਦੀਆਂ ਜੇ ਆ ਜਾਂਦੀਆਂ 3600 ਅਗਰ ਇਹਨਾਂ ਨੇ ਇੱਕ ਵੀ ਨੌਕਰੀ ਦਿੱਤੀ ਹੋਵੇ ਤੇ ਮੈਂ ਜਰੂਰ ਜ਼ਿੰਮੇਵਾਰ ਝੂਠ ਦਾ ਪੁਲਿੰਦਾ ਇਸ ਕਰਕੇ ਲੋਕ ਪਸੰਦ ਨਹੀਂ ਕਰਦੇ ਅਗਰ ਡਿਵੈਲਪਮੈਂਟ ਕੀਤੀ ਹੁੰਦੀ ਅਸੀਂ ਜਦੋਂ ਆਵਾਜ਼ ਉਠਾਉਂਦੇ ਸੀ ਸੁਚੀਲ ਰਿੰਕੂ ਕਹਿੰਦਾ ਸੀ ਕਿ ਅੱਜ ਕੂੜੇ ਦਾ ਹਾਲਾਤ ਦੇਖੋ ਕੀ ਆ ਕੰਦੇ ਪਾਣੀ ਦੇ ਹਾਲਾਤ ਕੀ ਆ ਸ਼ਾਇਦ ਅੱਜ ਸਾਡੀ ਕੁਰਸੀ ਕਿੱਥੇ ਹੋਰ ਹੁੰਦੀ ਇਹਨਾਂ ਨੇ ਕੰਮ ਨਹੀਂ ਕੀਤਾ ਤਾਂ ਹੀ ਸੁਚਿਲ ਰਿੰਕੂ ਅਰ ਸ਼ੀਤਲ ਨੂੰ ਇਹ ਫੈਸਲੇ ਲੈਣੇ ਪਏ ਆ ਇਹਦੇ ਲਈ ਸੰਘਰਸ਼ ਕਰਾਂਗੇ ਸੱਚ ਹੋਰ ਝੂਠ ਦੀ ਜਿਹੜੀ ਲੜਾਈ ਆ ਹਰ ਘਰ ਤੱਕ ਪਹੁੰਚਾਵਾਂਗੇ ਕਿ ਜੋ ਧੋਖਾ ਅੱਜ ਪੰਜਾਬ ਦੇ ਲੋਕਾਂ ਨਾਲ ਕੀਤਾ ਹੈ ਇੱਕ ਇੱਕ ਚੀਜ਼ ਦਾ ਜਿਹੜਾ ਡਾਟਾ ਲੋਕਾਂ ਤੱਕ ਲੈ ਕੇ ਜਾਵਾਂਗੇ ਰਿੰਕੂ ਜੀ ਰਿੰਕੂ ਜੀ ਦੇਖ ਕੇ ਤੁਹਾਨੂੰ ਹਾਂ ਜੀ ਰਿੰਕੂ ਜੀ ਸੁਰੇਂਦਰ ਸਿੰਘ ਜੀ ਨੂੰ ਕਿਸੀ ਸਿੱਤੀ ਗਿਆ ਲੱਗਦਾ ਕੋਈ ਚਮਤੀ ਹੋਏਗੀ ਰਿੰਕੂ ਜੀ ਰਿੰਕੂ ਜੀ ਦੇਖ ਕੇ ਤੁਹਾਨੂੰ ਹਾਂ ਜੀ ਰਿੰਕੂ ਜੀ ਸੁਰੇਂਦਰ ਸਿੰਘ ਜੀ ਨੂੰ ਕਿਸੀ ਸਿੱਤੀ ਗਿਆ ਲੱਗਦਾ ਕੋਈ ਚਮਤੀ ਹੋਤੀ ਆ ਸਰ ਮਾਈਕਰ ਮਾਈਕਰ ਦੇਖੋ ਸਭ ਤੋਂ ਪਹਿਲਾਂ ਮੈਂ ਆਪਣੇ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ ਔਰ ਕਾਫੀ ਲੰਬੇ ਸਮੇਂ ਤੋਂ ਜਿਹੜਾ ਸਾਡੀ ਗੱਲ ਹੈ ਜਿਹੜੀ ਸੁਲਿੰਦਰ ਦੇ ਲੋਕਾਂ ਤੱਕ ਪਹੁੰਚਾਉਣ ਦੇ ਲਈ ਤੁਸੀਂ ਇੱਥੇ ਭਰੀ ਗਰਮੀ ਦੇ ਵਿੱਚ ਬੈਠੇ ਹੋ ਤੁਹਾਡਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਜਿਹੜੀ ਕਮਿਟਮੈਂਟ ਕੀਤੀ ਸੀ ਕਿ ਜਦੋਂ ਸ਼ੀਤਲੰਗ ਰਾਲ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ ਚ ਗਏ ਸਨ ਤਾਂ ਅੱਜ ਉਹਨਾਂ ਨੇ ਆਪਣੀ ਕਮਿਟਮੈਂਟ ਪੂਰੀ ਕੀਤੀ ਹੈ ਅੱਜ ਉਹਨਾਂ ਨੂੰ ਟਿਕਟ ਦੇ ਨਾਲ ਜਿਹੜਾ ਨਿਵਾਜਿਆ ਗਿਆ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਔਰ ਅੱਜ ਅਸੀਂ ਨੋਮੀਨੇਸ਼ਨ ਫਾਈਲ ਕੀਤੀ ਹੈ ਬڑے ਜੋਸ਼ ਕਰੋਸ਼ ਦੇ ਨਾਲ ਭਾਰੀ ਜਨਤਾ ਵੈਸਟ ਹਲਕੇ ਦੀ ਜਿਹੜੇ ਲੋਕ ਹਨ ਉਹਨਾਂ ਦੇ ਨਾਲ ਅੱਜ ਪੂਰੇ ਜੋਸ਼ ਦੇ ਨਾਲ ਰੋਡ ਸ਼ੋਅ ਦੇ ਰਾਹੀਂ ਜਿਹੜਾ ਲੀਡਰਸ਼ਿਪ ਦੇ ਨਾਲ ਜਿਹੜਾ ਨੋਮੀਨੇਸ਼ਨ ਫਾਈਲ ਕੀਤਾ ਹੈ ਸੋ ਅੱਜ ਮੈਂ ਦੇਖ ਰਿਹਾ ਕਿ ਬੜੀ ਖੁਸ਼ੀ ਦੀ ਲਹਿਰ ਹੈ ਲੋਕਾਂ ਦੀ ਰਿੰਕੂ ਜੀ ਕਾਂਗਰਸ ਪਾਰਟੀ ਨੇ ਸੁਵਿੰਦਰ ਕੌਰ ਨੂੰ ਮੈਦਾਨ ਉਤਾਰਿਆ ਕਿਤਾ ਦੇਖੋ ਮੈਨੂੰ ਲੱਗਦਾ ਕਿ ਕਾਂਗਰਸ ਪਾਰਟੀ ਨਾਲ ਸਾਡਾ ਕਿਸੇ ਤਰ੍ਹਾਂ ਦਾ ਕੋਈ ਮੁਕਾਬਲਾ ਨਹੀਂ ਹੈ ਕਿਉਂਕਿ ਪਿਛਲੇ ਸਮੇਂ ਦੀ ਗੱਲ ਹੋਰ ਸੀ ਹੈਵੀ weight ਕੈਂਡੀਡੇਟ ਸੀ ਤਾ ਉਹ ਇਲੈਕਸ਼ਨ ਦਾ ਸਿਨੈਰੀਓ ਲੱਗ ਸੀ ਇਸ ਵਾਰ ਕਾਂਗਰਸ ਨੇ ਜਿਸ ਤਰੀਕੇ ਦੇ ਨਾਲ ਦੀਵਾ ਲੈ ਕੇ ਘਰ ਘਰ ਘੁੰਮ ਕੇ ਕੈਂਡੀਡੇਟ ਲੱਭਿਆ ਔਰ ਅੱਜ ਜਲੰਧਰ ਵੈਸਟ ਚੋਂ ਕੋਈ ਕਦਵਾਰ ਲੀਡਰ ਹੈ ਜਿਹੜਾ ਕਾਂਗਰਸ ਦੀ ਟਿਕਟ ਤੇ ਚੋਣ ਲੜਨ ਲਈ ਤਿਆਰ ਨਹੀਂ ਸੀ ਸੋ ਸਾਡਾ ਕਾਂਗਰਸ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਮੁਕਾਬਲਾ ਨਹੀਂ ਕੋਈ ਤੁਸੀਂ ਕੀ ਕਾਂਗਰਸ ਨਾਲ ਕੋਈ ਮੁਕਾਬਲਾ ਨਹੀਂ ਕਾਂਗਰਸ ਦਾ ਕੈਂਡੀਡੇਟ ਜਿਹੜਾ ਤੁਹਾਡੇ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਮੈਂ ਪਿਛਲੇ ਇਲੈਕਸ਼ਨ ਦੀ ਗੱਲ ਨਹੀਂ ਕਰ ਰਿਹਾ ਪਿਛਲੇ ਇਲੈਕਸ਼ਨ ਦਾ ਸ਼ਰਮਾ ਸਾਹਿਬ ਪਿਛਲੇ ਇਲੈਕਸ਼ਨ ਦਾ ਸਿਨੈਰੀਓ ਲੱਗ ਸੀਗਾ ਉਸ ਵੇਲੇ ਜਿਹੜੀ ਵੋਟ ਸੀਗੀ ਉਹ ਲੋਕ ਸਭਾ ਦੀ ਚੋਣ ਸੀਗੀ ਦੇਸ਼ ਦੇ ਲਈ ਵੋਟ ਸੀਗੀ ਇਸ ਵੇਲੇ ਸਾਡਾ ਕਾਂਗਰਸ ਦੇ ਨਾਲ ਕੋਈ ਕਿਸੇ ਤਰ੍ਹਾਂ ਦਾ ਮੁਕਾਬਲਾ ਨਹੀਂ ਸਾਡਾ ਸਿੱਧਾ ਮੁਕਾਬਲਾ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਲੋਕਲ ਸਰਕਾਰ ਆਮ ਆਦਮੀ ਪਾਰਟੀ ਦੇ ਨਾਲ ਆਮ ਆਦਮੀ ਪਾਰਟੀ ਤੋਂ ਆਇਆ ਕਿਉਂ ਕਿ ਮੁੱਖ ਮੰਤਰੀ ਨੇ ਤਰਸਦਾ ਜਿਹੜੇ ਪੁਲਿਸ ਮਾਰਦਨਾ ਦਾ ਬੱਤੀ ਕਰ ਦਿੱਤੀ ਗਈ ਹੈ ਉਹਨਾਂ ਪ੍ਰੋਸੈਸ ਤੋਂ ਹੁਣ ਦੇਖਵਰ ਮਿਲ ਰਹੀ ਹੈ ਕਿ ਪੁਲਿਸ ਫੋਰਸਾਂ ਦੇ ਵਿੱਚ ਰੋਸ਼ ਹੈ ਤੇ ਕਈ ਜਿਹੜਾ ਆਪਣਾ ਰਿਟਾਇਰਮੈਂਟ ਹੈ ਰੇ ਹੈ ਤੇ ਕਈ ਆਪਣਾ ਜਿਹੜਾ ਅਸਤੀਫਾ ਦੇ ਦਿੱਤੀ ਹੈ ਦੇਖੋ ਕੱਲਾ ਪੁਲਿਸ ਦੇ ਵਿੱਚ ਰੋਸ਼ ਨਹੀਂ ਹੈ ਕਿਹੜਾ ਡਿਪਾਰਟਮੈਂਟ ਦਾ ਅੱਜ ਪੰਜਾਬ ਦਾ ਕਿਹੜਾ ਮਹਿਕਮਾ ਤੁਸੀਂ ਚਾਹੇ ਅੰਗਣਵਾੜੀ ਦੇਖ ਲਓ ਚਾਹੇ ਤੁਸੀਂ ਐਜੂਕੇਸ਼ਨ ਦੇਖ ਲਓ ਚਾਹੇ ਤੁਸੀਂ ਆਸ਼ਾ ਵਰਕਰ ਦੇਖ ਲਓ ਕਿਨੂੰ ਜਿਹੜੀਆਂ ਸਹੂਲਤਾਂ ਮਿਲ ਰਹੀਆਂ ਅੱਜ ਸਰਕਾਰ ਜਿਹੜੀ ਮੁਲਾਜ਼ਮਾਂ ਦੇ ਪ੍ਰਤੀ ਇਹ ਉਹੀ ਮੁਲਾਜ਼ਮ ਹੈ ਜਿਨ੍ਹਾਂ ਨੇ 2022 ਦੇ ਵਿੱਚ ਸਰਕਾਰ ਦੇ ਨਾਰੇ ਲਗਾਏ ਸੀਗੇ ਔਰ 91 ਸੀਟਾਂ ਜਿਹੜੀਆਂ ਪੰਜਾਬ ਦੇ ਜਿਹੜੇ ਮੁਲਾਜ਼ਮ ਵਰਗ ਹੈ ਇਹਨਾਂ ਨੇ ਡਟ ਕੇ ਆਮ ਆਦਮੀ ਪਾਰਟੀ ਨੂੰ VOTING ਕੀਤੀ ਸੀ ਸੋ ਅੱਜ ਉਹੀ ਮੁਲਾਜ਼ਮ ਵਰਗ ਹੈ ਜਿਹੜਾ ਸਿਰਫ ਮੁਲਾਜ਼ਮ ਵਰਗ ਹੀ ਨਹੀਂ ਅੱਜ ਹਰ ਇੱਕ ਸਮਾਜ ਦਾ ਜਿਹੜਾ ਖਾਸ ਕਰਕੇ ਮੈਂ ਦਲਿਤਾਂ ਦੀ ਗੱਲ ਕਰਾਂਗਾ ਦਲਿਤਾਂ ਦੀ ਜਿਹੜੀ ਪੋਸਟ میٹرਿਕ ਸਕਾਲਰਸ਼ਿਪ ਹੈ ਅੱਜ ਜਿਹੜੀ 3 ਲੱਖ ਤੋਂ ਵੀ ਵੱਧ ਜਿਹੜੇ ਸਾਡੇ ਸਟੂਡੈਂਟ ਪੜ੍ਹਦੇ ਸੀ ਅੱਜ ਜੋ ਡ੍ਰੌਪ ਹੋ ਕੇ ਲੱਖ ਤੋਂ ਵੀ ਥੱਲੇ ਆ ਗਈ ਹੈ ਇਹਦਾ ਸਾਰਾ ਜਿਹੜਾ ਦੋਸ਼ ਹੈ ਇਥੋਂ ਦੀ ਲੋਕਲ ਸਰਕਾਰ ਤੇ ਜਾਂਦਾ ਕਿਉਂਕਿ ਇਹ ਦਲਿਤਾਂ ਦੇ ਕਿਸਾਨਾਂ ਦੇ ਵਪਾਰੀਆਂ ਦੇ ਆਮ ਲੋਕਾਂ ਦੇ ਜਿਹੜੇ ਹੱਕ ਹਕੂਕ ਹੈ ਉਹਨੂੰ ਬਚਾਉਣ ਦੇ ਵਿੱਚ ਅੱਜ ਜਿਹੜੀ ਸਟੇਟ ਸਰਕਾਰ ਹੈ ਬਿਲਕੁਲ ਫੇਲ ਸਾਬਤ ਹੋਈ ਹੈ ਜਿਹਦਾ ਖਮਿਆਜਾ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ 0 13 0 ਹੋਏਗਾ ਤਾਂ ਪੰਜਾਬ ਦੇ ਲੋਕਾਂ ਨੇ ਕਰਕੇ ਦੱਸ ਦਿੱਤਾ ਹੁਣ ਮੈਂ ਜਲੰਧਰ ਵੈਸਟ ਦੇ ਲੋਕਾਂ ਨੂੰ ਅਪੀਲ ਕਰਨਾ ਚਾਹਨਾ ਕਿ ਜਿਹੜੀ ਥੋੜੀ ਬਹੁਤੀ ਕਸਰ ਰਹਿ ਗਈ ਹੈ ਕਿਉਂਕਿ ਸਰਕਾਰ ਨੂੰ ਸਿੱਧਾ ਰਸਤਾ ਦਿਖਾਣਾ ਤਾਂ ਇਹ ਜਿਮਣੀ ਚੋਣ ਦੇ ਵਿੱਚ ਡਟ ਕੇ ਆਮ ਆਦੀ ਪਾਰਟੀ ਸਰਕਾਰ ਦੇ ਖਿਲਾਫ ਵੋਟਾਂ ਪਾਓ ਤਾਂ ਕਿ ਕੁੰਭਕਰਨ ਦੀ ਨੀਂਦ ਦੇ ਵਿੱਚੋਂ ਜਿਹੜੀ ਸੁੱਤੀ ਸਰਕਾਰ ਹੈ ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਦੇਖੋ ਦਿਨ ਦਿਨੋ ਦਿਨ ਜਿਹੜੇ ਵਪਾਰੀਆਂ ਨੂੰ ਡਰਾਇਆ ਜਾ ਰਿਹਾ ਖਿਡਾਰੀਆਂ ਨੂੰ ਡਰਾਇਆ ਜਾ ਰਿਹਾ ਹਰ ਇੱਕ ਨੂੰ ਜਿਹੜਾ ਇੱਥੇ ਡਰਾਇਆ ਜਾ ਰਿਹਾ ਲਾਅ ਐਂਡ ਆਰਡਰ ਦੀ ਸਥਿਤੀ ਬੜੀ ਖਰਾਬ ਹੈ ਨਸ਼ਾ ਜਿਹੜਾ ਦਿਨ ਪ੍ਰਤੀ ਦਿਨ ਵੱਧ ਰਿਹਾ ਇੱਥੇ ਜੂਏ ਚਕਾਰੀਆਂ ਲਾਟਰੀਆਂ ਸਰਕਾਰ ਦੀ ਰਹਿਨਮਾਈ ਦੇ ਵਿੱਚ ਅੱਜ ਜਲੰਧਰ ਦੇ ਵਿੱਚ ਕਰੋੜਾਂ ਰੁਪਏ ਦਾ ਜਿਹੜਾ ਜੂਏ ਦਾ ਲਾਟਰੀਆਂ ਦਾ ਜਿਹੜਾ ਧੰਦਾ ਹੋ ਰਿਹਾ ਔਰ ਜਲੰਧਰ ਦੇ ਲੋਕ ਹੈ ਜਿਹੜੇ ਵੈਸਟ ਹਲਕੇ ਚੋਂ ਆਮ ਆਦਮੀ ਪਾਰਟੀ ਨੂੰ ਚਲਦਾ ਕਰਕੇ ਇੱਕ ਵਾਰੀ ਫੇਰ ਜਿਹੜਾ ਇਹਨਾਂ ਨੂੰ ਕੰਮ ਕੰਦੀ ਲੀਨ ਦੇ ਵਿੱਚੋਂ ਜੂਰ ਜਗਾਉਣ। ਗੁਰਜੀਤ ਸਿੰਘ ਜੀ ਤੁਸੀਂ ਇੱਕ ਲਾਈਵ ਹੋ ਕੇ ਗੱਲ ਕਹੀ ਸੀ ਕਿ ਜਦੋਂ ਟਿਕਟ ਮਿਲੇਗੀ ਭਾਜੀਪੀ ਦੇ ਵੱਲੋਂ ਸ਼ੀਤਲ ਗੁਣਾ ਨੂੰ ਤਾਂ ਇਹ ਵੀ ਜਤਾਇਆ ਜਾ ਸਕਦਾ ਸੀ ਕਿ ਪਾਰਟੀ ਜਿਹੜੀ ਹੈ ਉਹ ਪੰਜਾਬ ਸਰਕਾਰ ਹੈ ਇਹਨਾਂ ਦੇ ਉੱਤੇ ਕੋਈ ਪਰਚਾ ਨਹੀਂ ਦੇਖੋ ਸਾਡੇ ਜਿਹੜੇ ਸੋਰਸਿਸ ਹਨ ਪੰਜਾਬ ਪੁਲਿਸ ਦੇ ਵਿੱਚ ਕਾਫੀ ਸਮੇਂ ਤੋਂ ਜਦੋਂ ਦੀ ਸ਼ੀਤਲ ਲੰਗਰਾਲ ਹੋਣਾ ਨੇ ਆਮ ਆਦਮੀ ਪਾਰਟੀ ਛੱਡੀ ਹੈ ਤਾਂ ਇਹਨਾਂ ਦੇ ਖਿਲਾਫ ਕਿੰਨੀਆਂ ਕੰਸੋਆਂ ਜਿਹੜੀਆਂ ਸੁਣਨ ਨੂੰ ਮਿਲ ਰਹੀਆਂ ਸੀ ਇਹਨਾਂ ਨੂੰ ਕਿਸੇ ਨਾ ਕਿਸੇ ਗੈਰ ਕਾਨੂੰਨੀ ਪਰਚੇ ਦੇ ਵਿੱਚ ਇਨਵੋਲ ਕੀਤਾ ਜਾ ਸਕਦਾ ਸੋ ਇਸ ਕਰਕੇ ਕਿਉਂਕਿ ਜਦੋਂ ਇਹ ਪਤਾ ਲੱਗਿਆ ਕਿ ਇਹਨਾਂ ਨੂੰ ਕੈਂਡੀਡੇਟ ਬਣਾਇਆ ਜਾ ਰਿਹਾ ਤਾਂ ਹੋਰ ਜ਼ਿਆਦਾ ਤੇਜ਼ੀ ਦੇ ਨਾਲ ਜਿਹੜਾ ਪੁਲਿਸ ਡਿਪਾਰਟਮੈਂਟ ਹੈ ਜਿਹੜਾ ਉਹਨਾਂ ਦੇ ਉੱਤੇ ਸਰਕਾਰ ਦਾ ਬੜਾ ਦਬਾਅ ਹੈ ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਭਾਵੇਂ ਸਰਕਾਰ ਦਾ ਦਬਾਅ ਹੈ ਪਰ ਪੁਲਿਸ ਨੇ ਜਿਹੜੀ ਹਜੇ ਤੱਕ ਕੋਈ ਨਜਾਇਜ਼ ਕਾਰਵਾਈ ਨਹੀਂ ਕੀਤੀ ਮੈਂ ਇਹਦਾ ਇਹ ਦੇ ਕਰਕੇ ਪੁਲਿਸ ਦਾ ਜਿੱਥੇ ਧੰਨਵਾਦ ਵੀ ਕਰਨਾ ਚਾਹਨਾ ਔਰ ਬੇਨਤੀ ਕਰਨਾ ਚਾਹਨਾ ਕਿ ਇਹ ਜਿਹੜਾ ਇਲੈਕਸ਼ਨ ਆ ਫੇਅਰ ਇਲੈਕਸ਼ਨ ਹੋਵੇ ਇਹ ਸਰਕਾਰੀ ਇਲੈਕਸ਼ਨ ਨਾ ਬਣੇ ਜੀ ਬੋਦਸਰ ਜੀ ਤੁਸੀਂ ਕੀ ਕੀ ਤੁਸੀਂ ਇਹ ਦੱਸੋ ਜੀ ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ ਪਬਲਿਕ ਦੇ ਵਿੱਚ ਦੇਖੋ ਪਬਲਿਕ ਦੇ ਵਿੱਚ ਤਾਂ ਸਿਰਫ ਇੱਕੋ ਹੀ ਮੁੱਦਾ ਹੈ ਮੇਨ ਮੁੱਦਾ ਕਿ ਆਮ ਆਦਮੀ ਪਾਰਟੀ ਜਿਹੜੀ ਇਹਦਾ ਤੁਸੀਂ 2.5 ਸਾਲ ਦਾ ਕਾਰਜਕਾਲ ਦੇਖ ਲਓ ਕਿ ਹਜੇ ਤੱਕ ਜਲੰਧਰ ਵੈਸਟ ਹਲਕਾ ਸੀਵਰੇਜ ਪੀਣ ਵਾਲੇ ਪਾਣੀ ਔਰ ਸਟਰੀਟ ਲਾਈਟ ਕੋਈ ਬਾਹਰ ਆ ਸਕਿਆ ਦੋ ਸਾਲ ਤੋਂ ਲਗਾਤਾਰ ਇਸ ਸਰਕਾਰ ਦੀ ਅੰਗੈਲੀ ਕਰਕੇ ਜਿਹੜਾ ਕਿਉਂਕਿ ਨਗਰ ਨਿਗਮ ਵੀ ਨਹੀਂ ਇਹ ਬਣਾ ਸਕੇ ਤਾਂ ਜਿਹਦੇ ਕਰਕੇ ਅੱਜ ਸਾਰੇ ਸ਼ਹਿਰ ਦੇ ਹਾਲਾਤ ਬੁਰੇ ਆ ਪਰ ਜਲੰਧਰ ਵੈਸਟ ਕਿਉਂਕਿ ਇੱਥੇ ਲੈਕਚਨ ਆ ਇਹਦੇ ਉੱਤੇ ਜ਼ਿਆਦਾ ਫੋਕਸ ਕੀਤਾ ਜਾ ਰਿਹਾ ਬਸਤੀਆਂ ਦੇ ਵਿੱਚ ਚਾਹੇ ਬਸਤੀ ਸ਼ੇਖ ਬਸਤੀ ਦਾਨਿਸ਼ਮੰਦ ਬਸਤੀ ਬਾਵਾਕੇਲ ਬਸਤੀ ਗੁਜਾ ਸਾਰੇ ਪਾਸੇ ਜਿਹੜੇ ਸੀਵਰ ਦੀ ਜਿਹੜੀ ਬੁਰੀ ਵਿਵਸਥਾ ਆ ਸੋ ਮੈਨੂੰ ਇਹ ਲੱਗਦਾ ਕਿ 25 ਸਾਲਾਂ ਦੀ ਜਿਹੜੀ ਕਾਰਜ ਪ੍ਰਣਾਲੀ ਹੈ ਇਹਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦੇ ਖਿਲਾਫ ਹੈ ਜਿਹੜਾ ਡਟ ਕੇ ਲੋਕ ਵੋਟ ਦੇ ਰਹੇ ਸੀ ਤਾਂ ਵੀ ਡੋਟਸ ਆਪਰੇਸ਼ਨ ਨੂੰ ਲੈ ਕੇ ਦੀ ਐਫ ਆਈ ਆਰ ਦਰਜ ਕਰਵਾਈ ਸੀ ਕੇਸ ਕੋਈ ਹੋ ਸਕਦਾ ਸੀ ਤਾਂ ਕਿਤੇ ਜਿਹੜੇ ਤੁਸੀਂ ਬਾ ਬਾਦ ਦਾ ਦੇਖੋ ਇਸ ਗੱਲ ਦੀ ਮੈਂ ਸ਼ੰਕਾ ਤੋਂ ਹਜੇ ਨਾ ਨਹੀਂ ਕਰ ਸਕਦਾ ਪਰ ਫਿਰ ਵੀ ਮੈਂ ਡੀਜੀਪੀ ਸਾਹਿਬ ਨੂੰ ਵੀ ਪਰਸਨਲੀ ਬੇਨਤੀ ਕੀਤੀ ਸੀ ਕਿ ਇਸ ਤਰ੍ਹਾਂ ਦੀ ਕੋਈ ਨਾਜਾਇਜ਼ ਕਾਰਵਾਈ ਨਾ ਹੋਵੇ ਦੇਖੋ ਸਰਕਾਰਾਂ ਆਣੀਆਂ ਜਾਣੀਆਂ ਸਰਕਾਰ ਕਿਸੇ ਦੀ ਵੀ ਆ ਸਕਦੀ ਹੈ ਪਰ ਪੁਲਿਸ ਮਹਿਕਮੇ ਨੂੰ ਆਪਣਾ ਕੰਮ ਹੈ ਜਿਹੜਾ ਉਹ ਬਿਲਕੁਲ ਇਮਾਨਦਾਰੀ ਦੇ ਨਾਲ ਜਿਹੜਾ ਕਰਨਾ ਚਾਹੀਦਾ ਰਿੰਕੂ ਜੀ ਜਿਹੜੀ ਕੌਮ ਦੇ ਲੀਡਰ ਹੁੰਦਾ ਕਿ ਬਾਕੀ ਕਰੇ ਲੀਡਰ ਕਹਿੰਦੇ ਰਹੇ ਕਿ ਬੇਸੱਚਾੜਾ ਸੱਤੀ ਦੀ ਗੱਲ ਬੜੀ ਫੇਰ ਤੋਂ ਹੋਉਂਦੀ ਲੋਕਾਂ ਕਿਦਾਂ ਚੱਲਦੇ ਨੇ ਨਾ ਲੱਗਦਾ ਜਾ ਰਿਹਾ ਲੋਕਤਵਾ ਪੋਲਿਟਿਕਸ ਵੀ ਦੇਖੋ ਚੰਨੀ ਸਾਹਿਬ ਕਹਿ ਰਹੇ ਸੀ ਕਿ ਜਾਂ ਮੈਂ ਰਹਾਂਗਾ ਜਾਂ ਨਸ਼ਾ ਰਹੇਗਾ ਹੁਣ ਦੇਖਦੇ ਆ ਕਿੰਨੀ ਦੇਰ ਤੱਕ ਉਹ ਅਜੇ ਤੱਕ ਤਾਂ ਕੋਈ ਏਦਾਂ ਦੀ ਏਦਾਂ ਦੀ ਗੱਲਬਾਤ ਏਦਾਂ ਦੀ ਗੱਲਬਾਤ ਇਹਨਾਂ ਨੇ ਹਜੇ ਤੱਕ ਕੀਤੀ ਨਹੀਂ ਕੋਈ ਤਾ ਇਹ ਲੋ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਖੈਰ ਚੰਨੀ ਸਵਾ ਸਾਹ ਦਾ ਤੇ ਸਵਾਲ ਹੀ ਬਿਲਕੁਲ ਗਲਤ ਹੈ ਕਿਉਂਕਿ ਨਾ ਤਾਂ ਉਹ ਸਰਕਾਰ ਦੇ ਵਿੱਚ ਹੈ ਨਾ ਹੀ ਉਹਨਾਂ ਦੇ ਹੱਥ ਕੋਈ ਐਸੀ ਕੋਈ ਰਿਮੋਟ ਹੈ ਜਿਹਦੇ ਨਾਲ ਉਹ ਸਰਕਾਰੀ ਤੰਤਰ ਠੀਕ ਕਰ ਸਕਣ ਇਹ ਸਾਰਾ ਨਸ਼ਾ ਚਕਾਰੀ ਗੁੰਡਾ ਕਰਦੀ ਹੈ ਇਹ ਸਰਪਾਰ ਦੀ ਆੜ ਦੇ ਵਿੱਚ ਹੋ ਰਹੀ ਹੈ ਜਦੀ ਜ਼ਿੰਮੇਵਾਰੀ 100% ਹੈ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਕੀ ਲੱਗਦਾ ਤੁਹਾਨੂੰ ਬਿੰਦੂ ਬਕਤੀ ਨੇ ਕਿਹਾ ਕਿ ਤੁਸੀਂ ਜਿਹੜਾ ਆਪਣੀ ਸੇਵਾ ਵਜ਼ਾਈ ਨਹੀਂ ਤੁਸੀਂ ਸਾਡਾ ਕੋਈ ਮੈਸਿਕ ਨਹੀਂ ਹਾਂਜੀ ਮੈਂ ਇਹ ਤੇ ਮੈਂ ਜਵਾਬ ਦੇਣਾ ਚਾਹਾਂਗਾ ਪਲੀਜ਼ ਇਹ ਮੇਰਾ ਛੋਟਾ ਵੀਰ ਹੈ ਅਸੀਂ ਦੋਨਾਂ ਨੇ ਰਿਜ਼ਾਈਨ ਕੀਤਾ ਹੈ ਸਾਡਾ ਜਿਹੜਾ ਰਿਜ਼ਾਈਨ ਹੈ ਇਸ ਕਰਕੇ ਹੈ ਕਿ ਅਸੀਂ ਜਲੰਧਰ ਦੇ ਲੋਕਾਂ ਦੀ ਲੜਾਈ ਲੜਨਾ ਚਾਹੁੰਦੇ ਆ ਕਿਉਂਕਿ ਪਿਛਲੇ ਸਾਲਾਂ ਚ ਦੇ ਵਿੱਚ ਸਰਕਾਰ ਨੇ ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਕੀਤਾ ਇਹਦਾ ਹਜੇ 2.5 ਸਾਲ ਦਾ ਟਿਨਿਓਰ ਬਾਕੀ ਹੈ ਇਹ ਹਜੇ ਸਰਕਾਰ ਇੰਜੋਏ ਕਰ ਸਕਦਾ ਸੀ ਮੈਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਸੀ ਮੈਂ ਵੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਚਾਹੇ ਜਿੱਤ ਕੇ ਚਾਹੇ ਹਾਰ ਕੇ 22 ਸਾਲ ਮੈਂ ਵੀ ਸਰਕਾਰ ਦੇ ਵਿੱਚ ਇੰਜੋਏ ਕਰ ਸਕਦਾ ਸੀ ਪਰ ਮਹਿੰਦਰ ਭਗਤ ਜੀ ਇਸ ਗੱਲ ਦਾ ਜਵਾਬ ਦੇਣ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਕਿਉਂ ਛੱਡੀ ਹੈ ਕਿਉਂਕਿ ਤਿੰਨ ਵਾਰ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਮੌਕਾ ਦਿੱਤਾ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਮੰਤਰੀ ਰਹੇ ਆ ਬੜੇ ਹਾਇਰ ਪੋਸਟਾਂ ਤੇ ਰਹੇ ਆ ਕਿਸੇ ਤਰ੍ਹਾਂ ਦਾ ਕੋਈ ਕੰਮ ਜਲੰਧਰ ਦੇ ਲਈ ਜਲੰਧਰ West ਹਲਕੇ ਦੇ ਲਈ ਭਗਤ ਪਰਿਵਾਰ ਨਹੀਂ ਕਰ ਸਕਿਆ ਔਰ ਜਦੋਂ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੇ ਫੈਸਲਾ ਲੈ ਲਿਆ ਕਿ ਇਸ ਵਾਰ ਟਿਕਟ ਜਿਹੜੀ ਇਹ ਭਗਤ ਪਰਿਵਾਰ ਤੋਂ ਬਾਹਰ ਕਿਸੇ ਹੋਰ ਨੂੰ ਦੇਣੀ ਆ ਤਾਂ ਉਹਨੂੰ ਦੇਖਦੇ ਹੋਏ ਆਪਣੇ ਪਰਿਵਾਰ ਨੂੰ ਦੇਖਦੇ ਹੋਏ ਆਪਣੀ ਟਿਕਟ ਨੂੰ ਦੇਖਦੇ ਹੋਏ ਮਿੰਦਰ ਭਗਤ ਜੀ ਨੇ ਜਿਹੜੀ ਇਹ ਪਾਰਟੀ ਛੱਡੀ ਆ ਅਸੀਂ ਜਿਹੜੀ ਪਾਰਟੀ ਛੱਡੀ ਆ ਅਸੀਂ ਜਲੰਧਰ ਦੇ ਲੋਕਾਂ ਦੇ ਲਈ ਛੱਡੀ ਆ